ਸਰ, ਆਪਣਾ ਨਾਮ ਕੀ ਹੈ ਤੇ ਡੈਜ਼ਿਗਨੇਸ਼ਨ ਕੀ ਹੈ ਜੀ?
ਸਰ ਚਰਨਦਾਸ ਸਿੰਘ ਬੜੌਦੀ, ਸਰਪੰਚ।
ਅ, ਤੁਹਾਡੇ ਪਿੰਡ ਦੇ ਸੜਕ ਦੇ ਹਾਲਾਤ ਕਾਫੀ ਮਾੜੇ ਸਨ ਤੇ ਅੱਜ ਪੈਚ ਵਰਕ ਗਿੱਲ ਸਾਹਿਬ ਵੱਲੋਂ ਅ, ਕਰਵਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਗਿੱਲ ਸਾਹਿਬ ਦਾ ਨਗਰ ਵੱਲੋਂ, ਪੰਚਾਇਤ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬਹੁਤ ਹੀ ਮਾੜੇ ਸੜਕ ਦੀ ਮਾੜੀ ਇੰਨੀ ਹਾਲਤ ਸੀ ਕਿ ਆਪਾਂ ਪੈਦਲ ਵੀ ਲੰਘ ਨਹੀਂ ਸਕਦੇ, ਜਿਹੜਾ ਅੱਜ ਗਿੱਲ ਸਾਹਿਬ ਨੇ ਸਾਡੀ ਤਿੰਨ ਪਿੰਡਾਂ ਦੀ ਬਾਂਹ ਫੜੀ ਹੈ। ਇਹਨਾਂ ਦਾ ਅਸੀਂ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਕਿੰਨੀ ਕੁ ਰਾਹਤ ਮਿਲੇਗੀ ਹੁਣ ਤੁਹਾਨੂੰ?
ਸਰ, ਸੜਕ ਦੇ
ਰਾਹਤ ਨੱਬੇ ਪਰਸੈਂਟ ਨਾਲ ਰਾਹਤ ਤਾਂ ਮਿਲ ਜਾਊਗੀ ਜੀ, ਦਸ ਪਰਸੈਂਟ ਆ ਜਾਣੀ ਹੁਣ ਜਿਹੜੇ ਅੱਗੇ ਗਿਰਦ ਉਤੇ, ਜਦੋਂ ਕਿ ਇੱਧਰ ਜਿੰਨੀ ਟ੍ਰੈਫਿਕ ਮੇਨ ਰੋਡ ਤੇ ਹੈ, ਇੰਨੀ ਟ੍ਰੈਫਿਕ ਸਾਡੀ ਇਹ ਰੋਡ ਤੇ ਹੈ।
ਸਰ, ਅਕਸਰ ਦੇਖਣ ਨੂੰ ਆਉਂਦਾ ਹੈ ਕਿ ਟੋਲ ਪਲਾਜ਼ਾ ਹੈ ਤੇ ਲੋਕ ਸ਼ਾਰਟਕਟ ਮਾਰਨ ਦੇ ਚੱਕਰ ਦੇ ਵਿੱਚ ਇਸ ਪਿੰਡਾਂ 'ਚ ਨੂੰ ਨਿਕਲਦੇ ਆ, ਅ, ਤੇ ਹੁਣ ਕੀ ਉਹਨਾਂ ਨੂੰ ਫਾਇਦਾ ਹੋਵੇਗਾ?
ਹਾਂਜੀ, ਉਹਨਾਂ ਨੂੰ ਵੀ ਫਾਇਦਾ ਹੋਊਗਾ। ਗੱਡੀਆਂ ਨੇ ਹੁਣ ਅੱਗੇ ਖ- ਖੱਡਿਆਂ ਕਰਕੇ ਮੁੜਦੇ ਨਹੀਂ ਸੀ, ਹੁਣ ਅਗਲੇ ਇੱਧਰ ਨੂੰ ਜਾਣਗੇ ਤੇ ਉਹਨਾਂ ਦੇ ਨਾਲੇ ਟੋਲ ਬਚ ਜਾਊਗਾ, ਨਾਲੇ ਹੋ ਜਾਊਗਾ ਜੀ।
ਅ, ਸਰਕਾਰ ਵੱਲੋਂ ਵੀ ਕਿਹਾ ਜਾ ਰਿਹਾ ਹੈ ਕਿ ਆਉਣ ਵਾਲੇ ਦੋ ਕੁ ਮਹੀਨੇ ਦੇ ਵਿੱਚ ਅਸੀਂ ਸੜਕ ਬਣਾ ਦੇਣੀ ਹੈ।
ਕੀ ਕਹਿਣਾ ਚਾਹੁੰਦੇ ਹੋ?
ਹਾਂ, ਬਹੁਤ ਵਧੀਆ ਜੀ, ਜੇ ਸਰਕਾਰ ਬਣਾ ਦੇਵੇ। ਹਜੇ ਤੱਕ ਬਣੀ ਨਹੀਂ ਜੀ, ਹਜੇ ਤਾਂ ਬਣਾਉਣੀ ਹੈ। ਇਹਦਾ ਇੱਕ ਜਿੱਦਾਂ ਕਹਿੰਦੇ ਆਪਾਂ ਪੇਚ ਵਰਕ ਕਰਿਆ ਇਹਦਾ ਕੋਈ ਨਹੀਂ। ਅਸੀਂ ਤਾਂ ਸਰਕਾਰ ਦਾ ਹੀ ਬਹੁਤ ਧੰਨਵਾਦ ਕਰਦੇ ਹਾਂ ਵੀ ਆਓ ਬਣਾਓ ਸਮਕਾ, ਅਸੀਂ ਤਾਂ ਬਹੁਤ ਵਧੀਆ।